ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਬਠਿੰਡੇ ਦੇ ਵਿੱਚ ਰੈਲੀ ਵਿੱਚ ਜੋ ਹੈ ਬਾਦਲ ਪਰਿਵਾਰ ਤੇ ਵੱਡਾ ਨਿਸ਼ਾਨਾ ਸਾਧਿਆ ਜੀ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਤੁਸੀਂ ਸਾਨੂੰ ਮਲੰਗ ਕਹਿੰਦੇ ਸੀਗੇ, ਤੁਸੀਂ ਮਲੰਗ ਕਹਿੰਦੇ ਸੀ ਤੇ ਬਣਾਇਆ ਕਿਸ ਨੇ ਮਲੰਗ? ਤੁਸੀਂ ਆਪ ਰਾਜੇ ਬਣ ਗਏ, ਸਾਨੂੰ ਮਲੰਗ ਕਹਿੰਦੇ ਹੋ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਬਾਦਲ ਪਰਿਵਾਰ ਜਿਹੜਾ ਹੈ ਸਾਰਾ ਹਾਰ ਚੁੱਕਿਆ ਹੈਗਾ, ਪਰ ਇੱਕ ਜੋ ਹਾਰ ਨਹੀਂ ਮਿਲੀ ਹੈਗੀ ਉਹ ਬਠਿੰਡੇ ਦੇ ਵਿੱਚ ਅਸੀਂ ਦੇ ਦੇਵਾਂਗੇ, ਕਿਉਂਕਿ ਤੁਹਾਨੂੰ ਦੱਸ ਦਈਏ ਹਰਸਿਮਰਨ ਕੌਰ ਬਾਦਲ ਹੈਗੇ ਜੀ ਬਠਿੰਡੇ ਤੋਂ ਤੇ ਉਹ ਜਿੱਤੇ ਸੀਗੇ ਜੀ, ਲੋਕ ਸਭਾ ਵਿੱਚ ਬੈਠੇ ਹੈਗੇ ਆ। ਤੇ ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਹੁਣ ਜਿਹੜੀ ਲੋਕ ਸਭਾ ਦੀ ਚੋਣਾਂ ਆਉਣਗੀਆਂ, ਉਸ ਦੇ ਵਿੱਚ ਜਿਹੜਾ ਇੱਕ ਬੰਦਾ ਰਹਿ ਗਿਆ ਹੈ ਟੱਬਰ ਦੇ ਵਿੱਚ, ਹਰਸਿਮਰਨ ਕੌਰ ਬਾਦਲ, ਉਸ ਨੂੰ ਵੀ ਹਰਾਣਗੇ ਤੇ ਬਾਦਲ ਪੂਰੀ ਤਰ੍ਹਾਂ ਹਾਰ ਜਾਣਗੇ ਪੰਜਾਬ ਦੇ ਵਿੱਚ। ਇਹ ਵੱਡੀ ਜਿਹੜੀ ਗੱਲ ਕੀਤੀ ਹੈਗੀ ਭਗਵੰਤ ਮਾਨ ਸਾਹਿਬ ਨੇ ਅਕਾਲੀ ਦਲ ਬਾਰੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈਗਾ ਇਹਨਾਂ ਤੋਂ ਨਹੀਂ ਜਰਦਾ ਕਿ ਜਿਹੜਾ ਆਮ ਬੰਦਾ ਹੈ ਉਹ ਕਿਵੇਂ ਜੋ ਹੈ ਸੀਟ ਤੇ ਬਹਿ ਗਿਆ। ਚਲੋ ਸੀਟ ਤੇ ਬਹਿ ਵੀ ਗਿਆ, ਪਰ ਉਹ ਕੰਮ ਕਿਵੇਂ ਕਰਨ ਲੱਗਿਆ, ਉਹਨਾਂ ਨੂੰ ਔਖਾ ਹੈਗਾ, ਤਾਂ ਇਹ ਜੋ ਹੈ ਸਾਡੇ ਅਗੇਂਸਟ ਬੋਲਦੇ ਹੈਗੇ ਆ। ਪਰ ਅਸੀਂ ਲੋਕਾਂ ਦਾ ਸਾਥ ਹੈ ਸਾਡੇ ਕੋਲ, ਅਸੀਂ ਨਹੀਂ ਪਿੱਛੇ ਹਟਾਂਗੇ, ਕੰਮ ਕਰਦੇ ਰਵਾਂਗੇ। ਹੁਣ ਬਠਿੰਡੇ ਵਿੱਚੋਂ ਜੋ ਹੈ ਲੋਕ ਸਭਾ ਸੀਟ ਜਿੱਤਾਂਗੇ ਤੇ ਸਾਰਾ ਬਾਦਲ ਪਰਿਵਾਰ ਹਰਾਵਾਂਗੇ। ਇਹ ਵੱਡੀ ਗੱਲ ਕਹੀ ਹੈਗੀ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਜਦ ਇਲੈਕਸ਼ਨ ਸੀਗੇ ਵਿਧਾਨ ਸਭਾ ਦੇ ਤੇ ਪੂਰਾ ਬਾਦਲ ਪਰਿਵਾਰ ਹਾਰ ਗਿਆ ਸੀਗਾ ਜੀ। ਤੇ ਜੋ ਲੋਕ ਸਭਾ ਦੇ ਹੁਣ ਚੁਣਾਵ ਆਉਣਗੇ, ਉਸ ਦੇ ਵਿੱਚ ਬਠਿੰਡਾ ਵਿੱਚੋਂ ਲੋਕ ਸਭਾ ਦੇ ਐਮਪੀ ਹੈਗੇ ਜੀ ਹਰਸਿਮਰਨ ਕੌਰ ਬਾਦਲ, ਉਹਨਾਂ ਨੂੰ ਵੀ ਕਹਿੰਦੇ ਅਸੀਂ ਹਰਾ ਦੇਵਾਂਗੇ, ਹੁਣ ਸਾਰੇ ਬਾਦਲ ਹੀ ਹਾਰ ਜਾਓਗੇ। ਇਹ ਵੱਡੀ ਗੱਲ ਕਹੀ ਹੈਗੀ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਕਮੈਂਟਾਂ 'ਚ ਦੱਸੋ। ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਬਠਿੰਡੇ ਵਿੱਚ ਰੈਲੀ ਸੀਗੀ, ਸੌਗਾਤ ਦਿੱਤੀ ਸੀਗੀ ਬਠਿੰਡਾ ਵਾਸੀਆਂ ਨੂੰ, ਜਿਸ ਦੇ ਵਿੱਚ ਜੋ ਹੈ ਮਹਿਲਾ ਕਲੀਨਿਕ ਖੋਲ੍ਹੇ ਜਾਣਗੇ, ਸਰਕਾਰੀ ਹਸਪਤਾਲ ਖੋਲ੍ਹੇ ਜਾਣਗੇ। ਤੇ ਉਸੀ ਰੈਲੀ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਬਾਦਲਾਂ ਉੱਤੇ ਵੱਡਾ ਹਮਲਾ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਬੜਾ ਰਾਜ ਕੀਤਾ, ਦੋ ਪਰਿਵਾਰ ਹੀ ਤਾਂ ਸੀਗੇ ਜਿਹੜੇ ਚਾਰ ਬੰਦੇ ਸੀ, ਤੁਸੀਂ ਉਹਨਾਂ ਤੋਂ ਡਰ ਗਏ, ਉਹਨਾਂ ਨੇ ਹੀ ਰਾਜ ਕੀਤਾ ਸੀਗਾ। ਚਲੋ ਕੋਈ ਨਹੀਂ, ਸਾਡੀ ਵਾਰੀ, ਅਸੀਂ ਲੋਕਾਂ ਦਾ ਜੋ ਹੈ ਵਧੀਆ ਕਰਾਂਗੇ, ਲੋਕਾਂ ਨੂੰ ਸਹੂਲਤਾਂ ਦੇਵਾਂਗੇ। ਹੁਣ ਅਸੀਂ ਬਾਦਲਾਂ ਨੂੰ ਪੂਰੇ ਪਰਿਵਾਰ ਨੂੰ ਹਰਾ ਦੇਵਾਂਗੇ। ਬਸ ਬਠਿੰਡੇ ਦੀ ਜਿਹੜੀ ਆਊਗੀ ਚੋਣ, ਉਸ ਦੇ ਵਿੱਚ ਇਹ ਵੱਡੀ ਗੱਲ ਕਹੀ ਹੈਗੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ ਕਿ ਭਗਵੰਤ ਮਾਨ ਸਾਹਿਬ ਦੇ ਕੰਮ ਕਿੱਦਾਂ ਚੱਲਦੇ ਪਏ ਹੈਗੇ, ਨੌਕਰੀਆਂ ਦਿੰਦੇ ਪਏ ਆ, ਸਰਕਾਰੀ ਹਸਪਤਾਲ ਬਣਾਉਂਦੇ ਪਏ ਹੈਗੇ, ਡਿਵੈਲਪਮੈਂਟ ਦਾ ਕੰਮ ਹੁੰਦਾ ਪਿਆ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸਿਓ, ਤੁਹਾਡੀ ਰਾਏ ਇੰਪੋਰਟੈਂਟ ਹੈ ਜੀ। ਇੱਦਾਂ ਹੀ ਜੋ ਹੈ ਖਬਰਾਂ ਦਿੰਦੇ ਰਵਾਂਗੇ ਭਗਵੰਤ ਮਾਨ ਸਾਹਿਬ ਬਾਰੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਚੈਨਲ ਜਰੂਰ ਸਬਸਕ੍ਰਾਈਬ ਕਰੋ ਤੇ ਕਮੈਂਟਾਂ ਰਾਹੀਂ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਲੱਗਦਾ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿੱਦਾਂ ਕੰਮ ਕਰ ਰਹੀ ਹੈ। ਇਹ ਸੀ ਅੱਜ ਦੀ ਖਬਰ।